ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਕਰਕੇ ਲੋਕਾਂ ਨੂੰ ਧਰਮ ਦੇ ਨਾਲ ਜੁੜਨ ਦੀ ਮੱਤ ਦੇਣ ਵਾਲੇ ਨੌਜਵਾਨ ਪਾਠੀ ਦਲਜੀਤ ਸਿੰਘ ਦੇ ਘਰ ਦੀ ਤਰਸਯੋਗ ਹਾਲਤ ਹਨ। ਸੋ ਪੁਸ਼ਤੈਨੀ ਮਕਾਨ ਦੇ ਵਿੱਚ ਦੋ ਕਮਰੇ ਭਰਾ ਦੇ ਹਿੱਸੇ ਆਏ ਸੀ, ਜੋ ਬਾਹਰ ਰਹਿੰਦਾ ਹੈ ਤੇ ਉਸਨੇ ਆਪਣੇ ਕਮਰਿਆਂ ਦੀਆਂ ਛੱਤਾਂ ਤੇ ਚਾਦਰਾਂ ਪਾ ਲਈਆਂ, ਪਰ ਦਲਜੀਤ ਸਿੰਘ ਦੀ ਇੰਨੀ ਆਮਦਨ ਨਹੀਂ ਸੀ ਕਿ ਛੱਤ ਤੇ ਉਹ ਵੀ ਚਾਦਰਾਂ ਪਾ ਸਕਦਾ। ਪਿਛਲੇ ਸਾਲ ਆਈ ਬਰਸਾਤ ਵਿੱਚ ਛੱਤ ਦਾ ਕੁਝ ਹਿੱਸਾ ਡਿੱਗ ਗਿਆ। ਦਲਜੀਤ ਦੀ ਪਤਨੀ ਹਰਦੀਪ ਕੌਰ ਨੇ ਚਾਰ ਸਾਲ ਦੇ ਬੱਚੇ ਨੂੰ ਤਾਂ ਬਚਾ ਲਿਆ, ਪਰ ਖੁਦ ਉਸ ਦੀ ਚਪੇਟ ਦੇ ਵਿੱਚ ਆ ਗਈ। ਚਾਰ ਦਿਨ ਹਸਪਤਾਲ ਦੇ ਵਿੱਚ ਰਹੀ, ਪਰ ਠੀਕ ਢੰਗ ਦੇ ਨਾਲ ਇਲਾਜ ਕਰਾਉਣ ਦੇ ਲਈ ਤੇ ਦਵਾਈਆਂ ਲਈ ਪੈਸੇ ਵੀ ਨਹੀਂ ਸਨ। ਇਸ ਲਈ ਅਧੂਰਾ ਇਲਾਜ ਚੱਲਿਆ, ਜਿਸ ਦਾ ਅਸਰ ਚਿਹਰੇ ਅਤੇ ਬੁੱਲਾਂ ਦੇ ਨਿਸ਼ਾਨਾਂ ਦੇ ਰੂਪ ਦੇ ਵਿੱਚ ਸਾਫ਼ ਦਿਖਦਾ ਹੈ। ਇੱਕ ਬਾਂਹ ਵੀ ਕੰਮ ਨਹੀਂ ਕਰਦੀ, ਹੁਣ ਦੂਜੇ ਕਮਰੇ ਦੀ ਛੱਤ ਵੀ ਡਿੱਗ ਪਈ ਹੈ।
ਇਹੋ ਜਿਹੇ ਪਰਿਵਾਰ ਨਾਲ ਇੱਕ ਮਿਲਾ ਰਹੇ ਹਾਂ ਤੁਹਾਨੂੰ। ਛੱਤਾਂ ਦੋਨਾਂ ਕਮਰਿਆਂ ਦੇ ਡਿੱਗ ਚੁੱਕੀਆਂ ਔਰ ਦਲਜੀਤ ਸਿੰਘ ਪਾਠੀ ਨੇ, ਜੋ ਪੂਰਾ ਪਰਿਵਾਰ ਗੁਰਸਿੱਖ ਹੈ, ਗੱਲ ਕਰਦੇ ਆ ਇਹਨਾਂ ਨਾਲ। ਇਹ ਕਿਦੋਂ ਛੱਤਾਂ ਡਿੱਗੀਆਂ ਸੀ?
ਜੀ ਅਹ ਪਿੱਛੇ ਜਿਹੇ ਜਦੋਂ ਜ਼ਿਆਦਾ ਹੜ੍ਹ ਆਏ ਸੀ ਨਾ, ਉਦੋਂ ਮਤਲਬ ਕਿ ਉਹ ਕਮ ਇਹ ਕਮਰੇ ਦੀ ਪਹਿਲੇ ਡਿੱਗ ਗਏ ਜੀ ਤੇ ਫਿਰ ਦੁਬਾਰਾ ਉਹ ਦੂਜੇ ਦੀ ਡਿੱਗ ਗਏ ਜੀ। ਮਿਸਿਜ ਇੱਥੇ ਕੰਮ ਕਰਦੇ ਪਏ ਸੀਗੇ ਤੇ ਉਹ ਉੱਪਰੋਂ ਬਾਲਾ ਡਿੱਗਣ ਕਰਕੇ ਇਹਨਾਂ ਦੇ ਵੀ ਜ਼ਿਆਦਾ ਸੱਟਾਂ ਸੁੱਟਾਂ ਲੱਗੀਆਂ ਜੀ। ਤੇ
ਦੋ ਕਮਰਿਆਂ ਦੀਆਂ ਛੱਤਾਂ ਡਿੱਗੀਆਂ, ਦੋ ਕਮਰੇ ਇੱਧਰ ਹੋਰ ਵੀ ਹੈ ਜਿਨ੍ਹਾਂ ਤੇ ਟੀਨਾਂ ਪਈਆਂ, ਉਹ ਯੂਜ਼ ਨਹੀਂ ਕਰਦੇ?
ਨਹੀਂ, ਉਹ ਬ੍ਰਦਰ ਦੇ ਆ ਜੀ, ਵੱਡੇ ਦੇ। ਉਹ ਹਾਂਜੀ ਹੈ ਜੀ।
ਅੱਛਾ, ਸਾਂਝੀ ਜ਼ਮੀਨ ਹੈ।
ਹਾਂ।
ਕਿਦੋਂ ਦੀ ਇਹ ਚੱਲੀ ਆ ਰਹੀ ਹੈ?
ਇਹ ਬਜ਼ੁਰਗਾਂ ਦੇ ਟਾਈਮ ਦੀ ਹੈ ਜੀ।
ਅੱਛਾ, ਤੇ ਵੰਡ ਹੋਈ ਤੇ ਅੱਧੇ ਦੋ ਕਮਰੇ ਤੁਹਾਡੇ ਹਿੱਸੇ ਆਏ ਤੇ ਦੋ ਉਹਨਾਂ ਦੇ।
ਹਾਂ। ਹਾਂ, ਦੋ ਵੱਡੇ ਭਾਜੀ ਦੇ ਆ ਜੀ। ਹਾਂਜੀ, ਫਰੀਦਾਬਾਦ ਰਹਿੰਦੇ ਆ ਜੀ।
ਉਹ ਕਿੱਥੇ ਰਹਿੰਦੇ ਆ? ਉਹ ਮਦਦ ਨਹੀਂ ਕਰਦੇ ਜਰਾ ਵੀ?
ਨਹੀਂ, ਮਦਦ ਆਪਦੇ ਆਪਦਾ ਪਰਿਵਾਰ ਹੀ ਮਸਾਂ ਪਾਲਿਆ ਜਾਂਦਾ ਜੀ। ਹਾਂਜੀ, ਉਹਨਾਂ ਦੇ ਗੁੜੀਆ ਤਿੰਨ, ਬੇਟਾ ਛੋਟਾ।
ਤੁਸੀਂ ਕਦੋਂ ਤੋਂ ਪਾਠ ਕਰ ਰਹੇ ਹੋ ਗੁਰਦੁਆਰਾ ਸਾਹਿਬ 'ਚ?
ਦੋ ਕੁ ਸਾਲ ਹੋ ਗਏ ਜੀ।
ਦੋ ਸਾਲ ਹੋ ਗਏ।
ਹਾਂ।
ਕਿੰਨੇ ਕੁ ਪੈਸੇ ਜੁੜ ਜਾਂਦੇ ਆ?
ਬਾਕੀ ਇਹੀ ਹੈ, ਘਰ ਦਾ ਮਾੜਾ ਮੋਟਾ ਖਰਚਾ ਚੱਲ ਜਾਂਦਾ ਜੀ। ਹਾਂ।
ਅ, ਬੱਚੇ ਦੋਨੋਂ ਕੀ ਕਰਦੇ ਆ?
ਇਹ ਨਰਸਰੀ 'ਚ ਪੜ੍ਹਦਾ ਜੀ ਵੱਡਾ, ਅੱਠਵੀਂ ਦੇ ਪੇਪਰ ਦੇ ਰਿਹਾ ਜੀ।
ਅ, ਵੱਡਾ ਕਿਹੜੇ ਅ, ਸਕੂਲ 'ਚ ਪੜ੍ਹਦਾ ਤੇ ਛੋਟਾ?
ਸਰਕਾਰੀ 'ਚ ਜੀ। ਛੋਟਾ ਇੱਥੇ ਗੁਰਦੁਆਰਾ ਘੱਲੂਘਾਰਾ ਸਾਹਿਬ ਦੀ ਅਕੈਡਮੀ ਹੈ ਜੀ, ਫ੍ਰੀ ਹੈ ਐਜੂਕੇਸ਼ਨ ਉੱਥੇ।
ਹਾਂ। ਤੇ ਇਹਨਾਂ ਦੀ ਵਾਈਫ ਵੀ ਸਾਡੇ ਨਾਲ ਨੇ। ਭੈਣ ਜੀ, ਕਦੋਂ ਸੱਟ ਲੱਗੀ ਸੀ? ਕਾਫੀ ਚਿਹਰੇ ਤੇ ਵੀ ਨਿਸ਼ਾਨ ਨਜ਼ਰ ਆ ਰਹੇ, ਕਦੋਂ ਲੱਗੀ ਸੀ ਇਹ?
ਥੋੜਾ ਦਿਨ ਹੋਏ ਆ ਸੱਟਾਂ ਲੱਗਣ ਨਾਲ, ਮੀਂਹ ਜਿਲੇ ਪਿਆ ਸੀ, ਚੰਗਾ ਮੀਂਹ ਪਿਆ ਤੇ ਇੱਥੇ ਬੈਠੀ ਸੀ, ਕੰਮ ਕਰ ਰਹੀ ਸੀ ਤੇ ਉਹਲੇ ਮੇਰੀ ਸੱਟਾਂ ਲੱਗ ਗਈਆਂ ਸੀ।
ਹੂੰ। ਚਿਹਰੇ ਤੋਂ ਇਲਾਵਾ ਹੋਰ ਵੀ ਕਿਤੇ ਲੱਗੀ ਸੀ?
ਹਾਂਜੀ, ਇਹ ਬਾਂਹ ਮੇਰੀ ਅਜੇ ਤੱਕ ਹੈਗੀ ਟੁੱਟੀ ਸੀ ਤੇ ਇਹ ਹ- ਹੱਡੀ ਇੱਥੇ ਵੀ ਥੋੜੀ ਕਰੈਕ ਹੋ ਗਈ ਹੈ ਤੇ ਆ ਮਾਸ ਪਾਟਾ ਇੱਥੇ ਵੀ ਤੇ ਆ ਬੁੱਲ ਦਾ ਵੀ ਸੱਟਾਂ ਲੱਗੀਆਂ ਸੀ।
ਹੂੰ। ਹੂੰ। ਹੂੰ।
ਸੱਟਾਂ ਮੇਰੀਆਂ ਕਾਫੀ ਹੀ ਲੱਗੀ ਸੀ, ਮਤਲਬ ਕਿ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਸੀ ਤੇ ਮੇਰੇ ਕੋਲ ਹੈਗਾ ਤੇ ਨਹੀਂ।
ਇਹ ਲੱਗਦਾ ਲੱਗਦਾ ਕਿ ਪ੍ਰੋਪਰ ਇਲਾਜ ਨਹੀਂ ਹੋਇਆ, ਇਸ ਲਈ ਜ਼ਿਆਦਾ ਨਿਸ਼ਾਨ ਨਜ਼ਰ ਆ ਰਹੇ ਹੈ। ਜੇ ਇਲਾਜ ਹੋ ਜਾਂਦਾ ਤੇ ਕਾਫੀ ਫਰਕ ਪੈ ਸਕਦਾ।
ਤੇ ਸਾਈਆਂ ਬਹੁਤ ਹੀ ਜ਼ਿਆਦਾ ਪਈਆਂ ਵਾ ਤੋ ਬਹੁਤੀ ਜ਼ਿਆਦਾ ਸੱਟਾਂ ਲੱਗੀਆਂ ਕਿ ਪੈਸਾ ਪੂਹਾ ਹੱਥ ਤੇ ਨਹੀਂ ਸੀ ਤੋ ਇਲਾਜ ਨਹੀਂ ਕੀ ਕਰ ਪਾਏ।
ਹੂੰ। ਹੂੰ। ਬਿਲਕੁਲ ਜੀ, ਗੁਰਸਿੱਖ ਪਰਿਵਾਰ ਹੈ, ਲੇਕਿਨ ਕਿਸੇ ਨੂੰ ਕਹਿਣ ਤੋਂ ਵੀ ਸ਼ਰਮ ਆਉਂਦੀ ਹੈ, ਕਹਿ ਵੀ ਨਹੀਂ ਸਕਦੇ ਕਿਸੇ ਨੂੰ। ਔਰ ਬਾਬੇ ਨਾਨਕ ਤੇ ਡੋਰੀਆਂ ਸੁੱਟੀਆਂ ਹੋਈਆਂ ਕਿ ਕੋਈ ਨਾ ਕੋਈ ਫਰਿਸ਼ਤਾ ਆਏਗਾ ਤੇ ਇਹਨਾਂ ਦੀਆਂ ਛੱਤਾਂ ਠੀਕ ਕਰਵਾਏਗਾ। Gurdaspur ਤੋਂ ਕੈਮਰਾਮੈਨ ਜੋਗਿੰਦਰਪਾਲ ਦੇ ਨਾਲ ਰੋਹਿਤ ਗੁਪਤਾ, India news punjab.